ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਹੀ ਜੰਡਿਆਲਾ ਗੁਰੂ ਵਾਰਡ ਨੰਬਰ 2 ਦੇ ਕੌਂਸਲਰ ਦਾ ਛਰੇਟਾ ਵਿਖੇ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ ਜਿਸ ਤੋਂ ਬਾਅਦ ਇਸ ਮਾਮਲੇ ਦੇ ਉੱਪਰ ਅਕਾਲdal ਦੇ ਸੀਨੀਅਰ ਇਤਹਾ ਬਿਕਰਮਜੀਤ ਸਿੰਘ ਇਥੇ ਵੱਲੋਂ ਪੰਜਾਬ ਸਰਕਾਰ ਦੇ ਸਵਾਦ ਵੀ ਖੜੇ ਕਿੱਤੇ ਗਏ ਸਨ ਉੱਥੇ ਹੀ ਦੂਸਰੇ ਪਾਸੇ ਅੰਮ੍ਰਿਤਸਰ ਦੇ ਡੀਸੀ ਪੀ ਸਿਟੀ ਜੀਐਸਵਾਰੀਆ ਵੱਲੋਂ ਪ੍ਰੈਸ ਕਾਨਫਰੈਂਸ ਕਰਕੇ ਜਾਣਕਾਰੀ ਦਿੱਤੀ ਗਈ ਹੈ ਅੱਜ ਹਰਿੰਦਰ ਸਿੰਘ ਬਾਮਣ ਕੌਂਸਲਰ ਨੂੰ ਗੋਲੀਆਂ ਮਾਰਨ ਵਾਲੇ ਤਿੰਨਾਂ ਰੋਕੇ ਦੀ ਪਛਾਣ ਹੋ ਚੁੱਕੀ ਹੈ ਅਤੇ ਪੁਲਿਸ ਵੱਲੋਂ ਉਹਨਾਂ ਦੀ ਤਸਵੀਰਾਂ ਵੀ ਜ ਪੁਲਿਸ ਨੇ ਵੀ ਦੱਸਿਆ ਕਿ ਅਰੋਪੀਆਂ ਦਾ ਨਾਮ ਗੁਰਪ੍ਰੀਤ ਸਿੰਘ ਹੋਰ ਗੋਪੀ ਅਤੇ ਕਿਸ਼ੂ ਅਤੇ ਕਰਨ ਕਿੜਾ ਹੈ ਅਤੇ ਪੁਲਿਸਾ ਕਹਿ ਵੀ ਕਹਿਣਾ ਹੈ ਕਿ ਜਲਦੀ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਵੇਗਾ। ਅੱਜ ਕਰੀਬ ਸਵੇਰ 10 ਵਜੇ ਗੁਰਦੁਆਰਾ ਸ਼ਾਟਾ ਸਾਹਿਬ ਦੇ ਕੋਲ ਪਾਸ ਇੱਕ ਵਿਅਕਤੀ ਸਹਾਜਿੰਦਰ ਸਿੰਘ ਜਿਸ ਨੂੰ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ। ਅੱਜ ਉਸ ਦੇ ਸਬੰਧ ਅਸੀਂ ਇੱਥੇ ਇਕੱਠੇ ਹੋਏ ਹਾਂ ਤਾਂ ਕਿ ਤੁਹਾਨੂੰ ਉਸ ਘਟਨਾ ਦੀ ਪੂਰੀ ਜਾਣਕਾਰੀ ਦਿੱਤੀ ਜਾ ਸਕੇ। ਇਹ ਜਿਹੜਾ ਉੱਥੇ ਕਾਰਵਾਈ ਅੰਜਾਮ ਦਿੱਤੀ ਹੈ ਜਿਹੜੇ ਗਰੁੱਪ ਨੇ ਇਹ ਦੋ ਰਾਈਵਲ ਗਰੁੱਪਸ ਨੇ ਅਮਨਸਰ ਦਿਹਾਤੀ ਵਿੱਚ ਜੰਡਿਆਲਾ ਗੁਰੂ ਦੇ ਏਰੀਆ ਦੇ ਜਿਨ੍ਹਾਂ ਦੇ ਸਬੰਧ ਦੇ ਵਿੱਚ ਸਾਡੇ ਮਾਣਯੋਗ ਸੀਐਮ ਸਾਹਿਬ ਅਤੇ ਮਾਣਯੋਗ ਡੀਜੀਪੀ ਪੰਜਾਬ ਉਹਨਾਂ ਦੁਆਰਾ ਦਿੱਤੀਆਂ ਹੋਈਆਂ ਸਖਤ ਹਦਾਇਤਾਂ ਅਤੇ ਗੈਂਗਸਟਰਵਾਦ ਅਗੇਂਸਟ ਜਿਹੜਾ ਜ਼ੀਰੋ ਟੋਲਰੈਂਸ ਨੂੰ ਵਰਤਦੇ ਹੋਏ ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਵੱਲੋਂ ਆਲਰੇਡੀ ਜਿਹੜੀਆਂ ਇਹੋ ਜਿਹੇ ਵਿਕਤੀਆਂ ਦੇ ਖਿਲਾਫ ਬਹੁਤ ਸਖਤ ਐਕਸ਼ਨ ਲਿਆ ਜਾ ਰਿਹਾ ਹੈ ਜਿਹੜੀ ਅੱਜ ਵਾਲੀ ਜਿਹੜੀ ਘਟਨਾ ਹੋਈ ਹੈ ਉਹਦੇ ਸਬੰਧ ਦੇ ਵਿੱਚ ਇਮੀਡੀਏਟਲੀ ਕਮਿਸ਼ਨਰਟ ਪੁਲਿਸ ਦੁਆਰਾ ਜਿਹੜਾ ਟੀਮਾਂ ਬਣਾਈਆਂ ਗਈਆਂ ਕਮਿਸ਼ਨਰ ਸਾਹਿਬ ਦੁਆਰਾ ਐਕਸ਼ਨ ਲੈਂਦੇ ਹੋਏ ਜਿਹੜੇ ਤਿੰਨ ਵਿਅਕਤੀ ਇਹਦੇ ਵਿੱਚੋਂ ਆਇਡੈਂਟੀਫਾਈ ਕਰ ਲਏ ਗਏ ਹਨ ਜਿਹੜੇ ਵਹੀਕਲ 'ਚ ਵਰਤਿਆ ਗਿਆ ਹੈ ਉਹ ਵੀ ਆਇਡੈਂਟੀਫਾਈ ਕਰ ਲਏ ਗਏ ਹਨ ਤਿੰਨੋਂ ਬੰਦਿਆਂ ਦੀਆਂ ਜਿਹੜੀਆਂ ਫੋਟੋਗ੍ਰਾਫਸ ਉਹ ਵੀ ਪ੍ਰੈਸ ਕਾਨਫਰੰਸ ਦੁਆਰਾ ਸਭ ਨੂੰ ਜਿਹੜੀ ਅੱਜ ਰਿਲੀਜ਼ ਕੀਤੀਆਂ ਜਾਣਗੀਆਂ ਤੁਹਾਨੂੰ ਵੀ ਦਿੱਤੀਆਂ ਜਾਣਗੀਆਂ ਇਹ ਮੈਂ ਤੁਹਾਡੇ ਧਿਆਨ ਚ ਲੈਣਾ ਚਾਹਨਾ ਹਾਂ ਇਹ ਕ੍ਰਿਸ਼ਨ ਗਰੁੱਪ ਇੱਕ ਦੋ ਰੈਵਲ ਗਰੁੱਪ ਹੈਗੇ ਜੰਡਿਆਲਾ ਗੁਰੂ 1933 ਨਾਲ ਸੰਬੰਧਿਤ ਜਿਹੜੇ ਆਲਰੇਡੀ ਇਹਨਾਂ ਦੇ ਕੁਝ ਦਿਨ ਪਹਿਲਾਂ ਉਸ ਏਰੀਆ ਚ ਗੋਲੀਆਂ ਚਲਾ ਚਲਾਈਆਂ ਸੀ ਜੰਡਿਆਲਾ ਗੁਰੂ ਦੇ ਏਰੀਆ ਦੇ ਵਿੱਚ ਹੀ ਅੱਜ ਹੀ ਜਿਹੜਾ ਕਮਿਸ਼ਨਰ ਪੁਲਿਸ ਦੁਆਰਾ ਇਸੇ ਗਰੁੱਪ ਦੇ ਕ੍ਰਿਸ਼ਨ ਜਿਹੜਾ ਗਰੁੱਪ ਆ ਜਿਹਦਾ ਸਰਗਨਾ ਇਸ ਟਾਈਮ ਕ੍ਰਿਸ਼ਨਾ ਹੈ ਬਾਹਰ ਬੈਠਾ ਹੋਇਆ ਉਹਦੇ ਦੋ ਵਿਅਕਤੀ ਅਸੀਂ ਫੜੇ ਸੀਗੇ ਅਰੈਸਟ ਕੀਤੇ ਗਏ ਜਿਨ੍ਹਾਂ ਕੋਲੋਂ ਦੋ ਪਿਸਟਲ ਅਤੇ 7 ਜਿੰਦਾ ਕਾਰਤੂਜ ਜਬਰਾਬਤ ਕੀਤੇ ਉਹਨਾਂ ਦੀ ਪੁੱਛਗਿੱਛ ਤੋਂ ਹੀ ਇਹ ਪਤਾ ਲੱਗਾ ਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਜਿਹੜਾ ਜਨੇਵਾਲਾ ਗੁਰੂ ਦੇ ਵਿੱਚ ਇੱਕ ਵਾਰਦਾਤ ਅੰਜਾਮ ਦਿੱਤੀ ਸੀਗੀ ਇਹਦੀ ਅੱਗੇ ਪੁੱਛਗਿੱਛ ਚੱਲ ਰਹੀ ਹੈ ਜਿਹੜੇ ਅੱਜ ਵਾਲੇ ਜਿਹੜੇ ਬੰਦੇ ਅਸੀਂ ਤਿੰਨ ਆਈਡੈਂਟੀਫਾਈ ਕੀਤੇ ਹਨ ਜਿਨ੍ਹਾਂ ਦਾ ਨਾਮ ਹੈ ਗੋਪੀ ਅਮਿਤ ਕਰਨਤ ਕੀੜਾ ਕਰਨ ਇਲਿਆਸ ਕੀੜਾ ਇਹ ਤਿੰਨੋਂ ਜਨੇਵਾਲਾ ਗੁਰੂ ਨਾਲ ਸੰਬੰਧਤ ਹਨ ਤੇ ਜਿਹੜੇ ਅਸੀਂ ਦੋ ਬੰਦੇ ਵਿਅਕਤੀ ਫੜੇ ਹਨ ਉਹਨਾਂ ਦਾ ਨਾਮ ਹੈ ਬਚਿੰਤਾ ਬਚਿੱਤਰ ਸਿੰਘ ਤੇ ਆਨੰਦ ਇਹ ਦੋ ਬੰਦੇ ਵਿਅਕਤੀ ਫੜੇ ਹਨ ਜਿਹੜੇ ਇਹਨਾਂ ਤੋਂ ਦੋ ਪਿਸਟਲ ਅਤੇ ਜਿਤ ਸੱਤ ਜੰਦਾ ਕਾਰਤੂਸ ਫੜੇ ਹਨ ਜੋ ਇਸੇ ਹੀ ਗਰੁੱਪ ਦੇ ਨਾਲ ਕਰਨ ਗਰੁੱਪ ਜਿਹੜਾ ਕਿਸ਼ਨ ਗਰੁੱਪ ਦੇ ਨਾਲ ਸਬੰਧਤ ਹਨ ਇਹਨਾਂ ਦਾ ਆਪਸ ਦੀ ਰੈਵਲਰੀ ਕਰਕੇ ਇਹਨਾਂ ਦੇ ਜਿਹੜਾ ਆਪਸ ਦੇ ਵਿੱਚ ਉਹਨਾਂ ਦੇ ਜੀ ਸਰ ਜੀ ਕਲੀਅਰ ਪਰਮਿਸ਼ਨ ਦੁਬਾਰਾ ਇਹਨੇ ਸਾਰੇ ਤਾਂ ਕੰਟੀਨਿਊ ਕਰ ਦਿੱਤਾ ਇਹਨਾਂ ਆਪਸ ਦੇ ਗਰੁੱਪ ਦੀ ਜਿਹੜੀ ਖੇਡ ਬਾਜੀ ਕਰਕੇ ਇਹ ਜਿਹੜਾ ਅੱਜ ਵਾਲੀ ਘਟਨਾ ਅੰਜਾਮ ਹੋਈ ਸੀ ਇਹਦੇ ਵਿੱਚ ਇਹਨਾਂ ਨੂੰ ਜਦੋਂ ਪਤਾ ਲੱਗਾ ਕ੍ਰਿਸ਼ਨ ਗੁਰਪ ਦੇ ਬੰਦਿਆਂ ਨੂੰ ਵੀ ਇਹ ਹਰਜਿੰਦਰ ਸਿੰਘ ਸ਼ਾਟਾ ਗੁਰਦੁਆਰਾ ਸਾਹਿਬ ਦੇ ਉੱਥੇ ਕਿਸੇ ਸਬੰਧ ਕੰਮ ਦੇ ਵਿੱਚ ਸੰਬੰਧ ਚ ਆਇਆ ਸੀ ਜਿੱਥੇ ਉਹਨਾਂ ਨੇ ਇਹ ਉਹਦੇ ਜਿਹੜਾ ਕਤਲ ਦਾ ਘਟਨਾ ਨੂੰ ਅੰਜਾਮ ਦਿੱਤਾ ਹੈਗਾ ਅਸੀਂ ਜਿਹੜੇ ਤਿੰਨ ਬੰਦੇ ਆਈਡੈਂਟੀਫਾਈ ਕਰ ਲਏ ਹੁਣ ਉਹਨਾਂ ਦੀਆਂ ਜਿਹੜੀਆਂ ਫੋਟੋਜ਼ ਵੀ ਤੁਹਾਨੂੰ ਰਿਲੀਜ਼ ਕਰ ਦਿੱਤੀਆਂ ਨੇ ਤੇ ਅਸੀਂ ਜਲਦੀ ਜਿਹੜੇ ਹੋਰ ਵੀ ਇਹਨਾਂ ਦੇ ਨਾਲ ਇਨਵੋਲ ਬੰਦੇ ਨੇ ਉਹਨਾਂ ਬਾਰੇ ਵੀ ਪਤਾ ਲੱਗ ਜਾਏਗਾ ਤੇ ਜਲਦੀ ਹੀ ਇਹਨਾਂ ਨੂੰ ਫੜ ਲਿਆ ਜੇ। ਇਹਦਾ ਕੀ ਆਪ ਨਹੀਂ ਇਹ ਕਿ ਗਰੁੱਪ ਦੇ ਤੁਸੀਂ ਤ੍ਰਿਸ਼ੂ ਗਰੁੱਪ ਕਿਹਾ ਦੂਸਰਾ ਗਰੁੱਪ ਕਿਹੜਾ ਸਰ? ਰਜਿੰਦਰ ਰਜਿੰਦਰ ਗਰੁੱਪ ਦਾ ਕਿਹਾ ਤੁਹਾਨੂੰ ਜਲਦੀ ਹੀ ਇਹਦੇ ਬਾਰੇ ਹਾਂ ਜਿਹੜੀ ਸਰ ਇੱਕ ਪਹਿਲੇ ਧਮਕੀ ਵੀ ਲਗਾਈ ਗਈ ਇਹਨਾਂ ਬਾਰੇ ਜਿਹੜੀ ਹੁਣ ਤੱਕ ਦੀ ਸਾਡੇ ਜਿਹੜੀ ਹੈ ਪੁੱਛਗਿੱਛ ਦੇ ਰਿਹਾ ਤੁਹਾਨੂੰ ਦੱਸਿਆ ਉਹਦਾ ਵਿੱਚ ਜਿਹੜੀ ਹੁਣ ਤੱਕ ਆਈ ਹੈ ਕਿ ਇਹਨਾਂ ਦੇ ਪਹਿਲਾਂ ਆਪਸ ਦੇ ਵਿੱਚ ਇਹੋ ਜਿਹੀਆਂ ਇਹਨਾਂ ਦੀਆਂ ਜਿਹੜੀਆਂ ਲੜਾਈ ਝਗੜੇ ਹੋਏ ਨੇ ਉਹਦੇ ਸਬੰਧ ਦੇ ਵਿੱਚ ਜੋ-ਜੋ ਪਹਿਲਾਂ ਕਾਰਵਾਈਆਂ ਹੋਣ ਉਹ ਸਾਰਿਆਂ ਨੂੰ ਇਹ ਤਫ਼ਤੀਸ਼ ਦੇ ਵਿੱਚ ਲਿਆਂਦਾ ਜਾਏ। ਲੜਾਈ ਝਗੜੇ ਕਾਦੇ ਸੀ? ਨਸ਼ਾ ਦੇ ਸੀ? ਕਾਦੇ ਸੀ? ਦੇਖੋ ਇਹ ਸਾਡੇ ਤਫ਼ਤੀਸ਼ ਦਾ ਪਾਰਟ ਹੈ ਇਹਨੂੰ ਅਸੀਂ ਇਹ ਦੇਖ ਰਹੇ ਹਾਂ। ਜੋ-ਜੋ ਚੀਜ਼ ਸਾਹਮਣੇ ਆਏਗੀ ਉਹ ਸਾਰੀ ਤੁਹਾਨੂੰ ਦੱਸੀ ਦੇਵਾਂਗੇ। ਲੜਾਈ ਲੜਾਈਆਂ ਦੇ ਪਰਚੇ ਤੇ ਰੋਕਦਾ ਸੀ ਜਾਂ ਦਿੰਦਾ ਸੀ ਕੇਸ ਕਰਕੇ ਉਹਦਾ ਕੰਮ ਕੀਤਾ ਗਿਆ। ਦੇਖੋ ਇਸ ਚੀਜ਼ ਦੇ ਵਿੱਚ ਹੁਣ ਤੁਹਾਨੂੰ ਹੁਣ ਤੱਕ ਦੀ ਜਿਹੜੀ ਕਾਰਵਾਈ ਜੋ ਤਫ਼ਤੀਸ਼ ਚ ਸਾਹਮਣੇ ਆਇਆ ਤੁਹਾਡੇ ਧਿਆਨ ਚ ਲਿਆ ਦਿੱਤਾ ਗਿਆ। ਹੁਣ ਜੋ ਜੋ ਚੋੜਾ ਇਹਨੂੰ ਫੜਿਆ ਜਾਏਗਾ ਜੋ ਚੀਜ਼ ਸਾਹਮਣੇ ਆਈ ਜੇਗੀ ਤੁਹਾਨੂੰ ਨਾਲ ਹੀ ਪ੍ਰੈਸ ਦੇ ਨਾਲ ਸਾਂਝੀ ਕੀਤੀ ਜਾਏਗੀ। ਚੋਕ ਬਚਿੱਤਰ ਦੇ ਆਨੰਦ ਅੱਜ ਪੜੇਗੇ ਕਿ ਇਹ ਬਚਿੱਤਰ ਦੇ ਆਨੰਦ ਅੱਜ ਹੀ ਫੜੇ ਗਿਆ। ਇਹਨਾਂ ਨੂੰ ਆਲਰੇਡੀ ਜਿਹੜੀ ਪੰਜਾਬ ਪੁਲਿਸ ਦੀ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਗੈਂਗਸਟਰਵਾਦ ਦੇ ਅਗੇਂਸ 0 ਡਾਲਰਸ ਪਾਲਿਸੀ ਆ ਉਹਦੇ ਤਹਿਤ ਹੀ ਜਿਹੜੀ ਕਾਰਵਾਈ ਚੱਲ ਰਹੀ ਸੀ ਉਹਦੇ ਵਿੱਚ ਇਹਨਾਂ ਨੂੰ ਗਰੁੱਪ ਨੂੰ ਫੜਿਆ ਗਿਆ ਇਹ ਕਿਸ਼ਨ ਗੁਪਤੇ ਨਾਲ ਸੰਬੰਧਿਤ ਹੀ ਹੈ ਇਹਨਾਂ ਤੋਂ ਜਿਹੜੇ 2 ਪਿਸਟਲ ਤੇ 7 ਕਾਰਤੂਸ ਆਉਂਦੇ। ਤੇ ਜਿਹੜਾ ਮਰਿਆ ਉਹ ਵੀ ਉਹ ਵੀ ਗੈਂਗਸਟਰ ਸੀਗਾ। ਉਹਨੂੰ ਨਹੀਂ ਇਸ ਚੀਜ਼ ਦੇ ਵਿੱਚ ਜਿਹੜਾ ਹੁਣ ਤੱਕ ਦੀ ਕਾਰਵਾਈ ਮੈਂ ਤੁਹਾਨੂੰ ਉਹ ਦੱਸ ਰਿਹਾ ਕਿ ਗਰੁੱਪ ਰਾਈਵਲ ਗਰੁੱਪਸ ਨੇ ਇਹਨਾਂ ਦੇ। ਤੇ ਕੀ ਇਹਨਾਂ ਦੀ ਆਪਸ ਵਿੱਚ ਮੂਲੀ ਤੇ ਕਿਸ ਤਰੀਕੇ ਦੀ ਲੜਾਈ ਝਗੜਾ ਰਿਹਾ ਉਹ ਸਾਰੇ ਹੀ ਤਫਤੀਸ਼ ਚੱਕੇ ਸਾਹਮਣੇ ਆ। ਤੁਹਾਨੂੰ ਦੱਸਿਆ ਜੇ। ਪਰ ਤੇ ਆਦਮ ਬਣੇ ਉਹ ਐਸ ਮਰਡਰ ਨਹੀਂ ਹੋ ਰਹੀ। ਨਹੀਂ। ਉਹਨੂੰ ਵਰਣਿਆ ਪਰ ਉਹ ਗਰੁੱਪੇ ਸੀ ਦੇ। ਗਰੁੱਪ ਚੱਗੇ ਪਰ ਐਸ ਦੇਖੋ ਇਸ ਸੰਬੰਧ ਵਿੱਚ ਤੁਹਾਨੂੰ ਆਲਰੇਡੀ ਦੱਸਿਆ देयर ਆ ਟੂ ਗਰੁੱਪਸ ਜਿਹਨਾਂ ਦੀ ਰਾਈਵਲ ਚੱਲ ਰਹੀ ਹੈ ਜੋ ਹੁਣ ਤੱਕ ਜੋ ਤੁਹਾਨੂੰ ਜੋ-ਜੋ ਚੀਜ਼ ਸਾਹਮਣੇ ਆਏਗੀ ਆਪਣੀ ਪ੍ਰੈਸ ਦੇ ਨਾਲ ਲੋਕਾਂ ਨਾਲ ਇਸ ਚੀਜ਼ ਨੂੰ ਸ਼ੇਅਰ ਕੀਤਾ ਜਾਏਗਾ ਜਿੰਨੀ ਚੀਜ਼ ਪੁੱਛਗਿੱਛ ਅ ਆਪਣੀ ਜਿਹੜੀ ਤਫ਼ਤੀਸ਼ ਚ ਜਿੰਨਾ ਚੀਜ਼ ਸਾਡੇ ਸਾਹਮਣੇ ਆਈ ਜੋ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਆ ਜਿੰਨਾ ਸਾਡੀ ਮਜੀਦ ਅਗਲੀ ਤਫ਼ਤੀਸ਼ ਨੂੰ ਕੋਈ ਹਰਜ ਨਹੀਂ ਹੋਏ ਨੁਕਸਾਨ ਨਾ ਹੋਏ ਉਹਨੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ ਜਿੱਦਾਂ ਹੀ ਹੋਰ ਕੋਈ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਸਾਡੇ ਆ ਜਾਏਗੀ ਸਾਹਮਣੇ ਅਸੀਂ ਤੁਹਾਡੇ ਨਾਲ ਇਮੀਡੀਟਲੀ ਸ਼ੇਅਰ ਕਰਾਂਗੇ ਚਾਹ ਬਿਆਸ ਸਿੰਘ ਦਾ ਸਭ ਕੱਲ ਕੱਲ ਦੀ ਕੋਰਸ ਨਾ ਨਹੀਂ ਇਸ ਚੀਜ਼ ਦੇ ਵਿੱਚ ਜਿਹੜਾ ਕਿ ਕਿਹੜੇ ਗਰੁੱਪ ਕਰਕੇ ਕਿਹੜੀ ਪਾਰਟੀ ਕਰਕੇ ਇਹੋ ਜੀ ਚੀਜ਼ ਸਾਡੇ ਤੇ ਅਜੇ ਇਹੋ ਜੀ ਚੀਜ਼ ਨਹੀਂ ਆ ਤੁਹਾਡੇ ਜਲਦੀ ਤੋਂ ਬਾਕੀ ਚੀਜ਼ਾਂ ਤੁਹਾਡੇ ਧਿਆਨ ਚ ਦਿੱਤੀਆਂ ਪਸਰ ਰਵੇ ਨਹੀਂ ਕਾਦੀ ਸੀ ਕਾਦੀ ਲਾਈਫ ਹੈ ਮਾਤ ਪਰਚਾ ਦਿੰਦੇ ਰਾਈਵਲ ਕਰੋ ਦੇਖੋ ਇਹਨਾਂ ਦੇ ਪੁਰਾਣੇ ਝਗੜੇ ਆਪਸ ਵਿੱਚ ਚੱਲ ਰਹੇ ਸੀ ਤੁਹਾਨੂੰ ਆਲਰੇਡੀ ਦੱਸ ਚੁੱਕਾ ਵੀ ਆ ਪੁਰਾਣੇ ਆਪਸ ਵਿੱਚ ਝਗੜੇ ਚੱਲ ਰਹੇ ਸੀਗੇ ਉਹ ਹੁਣ ਕਿਹੜੇ ਕਿਹੜੇ ਅਲੱਗ-ਅਲੱਗ ਚੀਜ਼ ਦੇ ਵਿੱਚ ਗਰੁੱਪਸ ਦੀ ਅਲੱਗ-ਅਲੱਗ ਕਰਕੇ ਝਗੜੇ ਹੋ ਸਕਦੇ ਕੋਈ ਝਗੜਾ ਕਿਸੇ ਚੀਜ਼ ਦਾ ਕੋਈ ਕਿਸੇ ਦਾ ਉਹ ਸਾਰੇ ਚੀਜ਼ਾਂ ਤੁਹਾਡੇ ਧਿਆਨ ਚ ਲੈਤੀ ਜਾਣਗੀਆਂ ਜਲਦੀ ਥੈਂਕ ਯੂ ਹਾਂਜੀ ਚਲੋ ਅੱਜ ਤੇ ਅੱਜ ਤੇ ਚਲੋ ਵੀ ਖੁੱਲ ਕੇ ਨਹੀਂ ਗੱਲ ਕਰ ਸਕਦੇ ਕਿ ਵੀ ਚਲੋ ਸਿਮਤੀ ਵੀ ਹੁੰਦੀ ਆ ਐਲਟੀਮੇਟਲੀ ਲੜਾਈ ਝਗੜੇ ਪਰ ਗੈਂਗਸਟਰ ਦੇ ਨਿਕਲਣ ਕਿਸੇ ਬਾਤ ਦੇ ਵਿੱਚ ਤਫਤੀਸ਼ ਦੇ ਵਿੱਚ ਦੇਖੋ ਜੋ ਵੀ ਚੀਜ਼ ਹੈ ਜੋ ਰਿਐਲਿਟੀ ਹੋਏਗੀ ਉਹ ਪਹਿਲਾਂ ਵੀ ਹੀ ਪਰਸਨਲ ਵੀ ਤਾਂ ਲੋਕਾਂ ਨਾਲ ਸਾਂਝੀ ਕੀਤੀ ਜਾਂਦੀ ਹੈ ਤਾਂ ਹੁਣ ਵੀ ਕੀਤੀ ਜਾਏਗੀ ਇਹਦੇ ਵਿੱਚ ਕੋਈ ਕਾਣ ਵਾਲੀ ਕੋਈ ਚੀਜ਼ ਨਹੀਂ ਹੈ ਲੇਕਿਨ ਤਫਤੀਸ਼ ਦੇ ਸੰਬੰਧ ਜਿੰਨੀ ਦੇ ਤਫਤੀਸ਼ ਚੱਲ ਰਹੀ ਆ ਪਹਿਲਾਂ ਉਹਨੂੰ ਪ੍ਰਾਇੋਰਟੀ ਦਿੱਤੀ ਜਾਏਗੀ ਤੇ ਉਹਦੇ ਬਤਵਾ ਕੇ ਅੱਗੇ ਕਾਰਵਾਈ ਹੋਵੇਗੀ ਇਸ ਦੇ ਅੰਦਰ ਦੇ ਕੋਈ ਪਰਚੇ ਹੈ ਇਹਨਾਂ ਦੇ ਜਿਹੜੇ ਦੂਸਰੇ ਇਹ ਸਭ ਤਫਤੀਸ਼ ਦਾ ਪਾਰਟ ਹੈ ਚੈੱਕ ਕਰ ਰਹੇ ਕਿਹੜੇ ਕਿਹੜੇ ਕਿਹਦੇ ਕਿੰਨੇ ਹੈਗੇ ਸਾਰੇ ਚੈੱਕ ਕੀਤੇ ਜਾਣਗੇ ਜਿੰਦਰ ਤੇ ਪਰਚਾ ਸੀ ਜਿਹੜਾ ਮਰਿਆ ਜਿੰਨੇ ਜਿੰਨੇ ਪਰਚੇ ਜਿਹਦੇ ਤੇ ਹੈਗੇ ਆ ਚਾਹੇ ਉਹ ਪੁਰਾਣੇ ਜਿਹੜੇ ਦੋ ਅਸੀਂ ਅਕਿਊਜ਼ਡ ਅੱਜ ਫੜੇ ਨੇ ਉਹਨਾਂ ਦਾ ਵੀ ਅਸੀਂ ਅਜੇ ਚੱਲ ਰਿਹਾ ਮੈਂ ਤੁਹਾਨੂੰ ਸਿਰ ਉਹ ਇਹ ਚੀਜ਼ ਸਾਹਮਣੇ ਹੈ ਕਿ ਉਹਨਾਂ ਨੇ ਇੱਕ ਵਾਰ ਦਾ ਜਿਹੜਾ ਤੁਹਾਨੂੰ ਦੱਸਿਆ ਵੀ ਆ ਵਾਰਦਾਤ ਕੀਤੀ ਬਾਕੀ ਹੋਰ ਕਿਹੜੀਆਂ ਵਾਰਦਾਤਾਂ ਕੀਤੀਆਂ ਉਹ ਵੀ ਇਮੀਡੀਏਟਲੀ ਤੁਹਾਨੂੰ ਦੱਸੀਆਂ ਜਾਣਗੀਆਂ ਜਿੱਦਾਂ ਪਤਾ ਲੱਗੇ ਇਸ ਕੇਸ ਨਾਲ ਸੰਬੰਧਤ ਨਹੀਂ ਹੈ ਉਹ ਅਲੱਗ ਕੇਸ ਹੈ ਉਹ ਵੈਸੇ ਹੀ ਗੈਂਗਸਟਰ ਵਾਸਤੇ ਅਗੇਂਸਟ ਜਿਹੜਾ ਜ਼ੀਰੋ ਟੋਲਰੈਂਸ ਚੱਲ ਰਹੀ ਹੈ ਪੁਲਿਸ ਦੀ ਸਰਕਾਰ ਦੀ ਉਸ ਤੇ ਜਿਹੜੇ ਕਾਰਵਾਈ ਚੱਲ ਰਹੀ ਸੀ ਉਹਦੇ ਤਹਿਤ ਹੀ ਇਹ ਬੰਦੇ ਅੱਜ ਫੜੇ ਗਏ ਸੀਗੇ ਇਹ ਲੇਕਿਨ ਇਸੇ ਗਰੁੱਪ ਦੇ ਨਾਲ ਸੰਬੰਧਿਤ ਇਸ ਕਰਕੇ ਤੁਹਾਡੇ ਧਿਆਨ ਚ ਲਿਆ ਥੈਂਕ ਯੂ ਇਹ ਦੱਸਣ ਕਿਹੜਾ ਇਹ ਦੱਸਣ ਕਿਹੜੇ ਕਿਹੜੇ ਉਹ ਕਿਹੜੇ ਨੇ 32 ਹੋ ਰਹਾ 37 35 ਹੋ ਰਹਾ ਤੁਹਾਨੂੰ ਉਹ ਵੀ ਜਲਦੀ ਇਨਫੋਰਮੇਸ਼ਨ ਸਾਰੀ ਸ਼ੇਅਰ ਕਰ ਦਿੰਦਾ ਸਰ ਇਹ ਸਭ ਜਿਹੜਾ ਜਿਹੜਾ ਇਨਸੀਡੈਂਟ ਰਿਪੋਰਟ ਕੀਤਾ ਗਿਆ ਉਹ ਜਿਹੜੀ ਸੀਸੀਟੀਵੀ ਆਈ ਹੈ ਸਾਡੇ ਸਾਹਮਣੇ ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਉਹਨਾਂ ਦਾ ਦੇਖੋ ਜਿਹੜੀ ਮੇਰੀ ਤਫਤੀਸ਼ ਦੇ ਨਾਲ ਪਾਰਟ ਨਾਲ ਸੰਬੰਧਿਤ ਹੈਗਾ ਹਿਊਮਨ ਇੰਟੈਲੀਜੈਂਸ ਟੈਕਨੀਕਲ ਸਰਵੇਲੈਂਸ ਅਸੀਂ ਸਾਰੀਆਂ ਚੀਜ਼ਾਂ ਵਰਤਾਂਗੇ ਮਾਲੀ ਸਾਹਿਬ ਜਿੰਨੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਹੋਏਗੀ ਜਿਹਦੇ ਨਾਲ ਸਾਡੇ ਤਫਤੀਸ਼ ਨੂੰ ਕੋਈ ਹਰਜ ਨਹੀਂ ਹੁੰਦਾ ਜ਼ਰੂਰ ਕਰਾਂਗੇ ਇਸੇ ਕਰਕੇ ਤੁਹਾਨੂੰ ਕਹਿਆ ਵੀ ਤਿੰਨ ਫੋਟੋਸ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਆ ਨਾਮ ਤੁਹਾਡੇ ਨਾਲ ਸ਼ੇਅਰ ਕੀਤੇ ਗਏ ਨੇ ਉਸ ਤੋਂ ਅਗਲੀ ਇਨਫੋਰਮੇਸ਼ਨ ਮੇਰੀ ਬਾਕੀ ਪੁਲਿਸ ਤਰਫੋਂ ਕੱਲੇ ਕੱਲੇ ਕਰੀ ਅੱਜ ਜਿਹੜਾ ਮਰਡਰ ਹੋਇਆ ਜੀ ਉਹਨੂੰ ਮਰਡਰ ਕਰਨ ਲਈ ਕਿੰਨੇ ਜਣੇ ਆਏ ਸੀਗੇ ਔਰ ਕਿੰਨੀਆਂ ਗੋਲੀਆਂ ਕਿੰਨੇ ਵੈਪਨ ਜਿਹੜਾ ਦੇਖੋ ਹੁਣ ਤੱਕ ਕੱਲੇ ਕੱਲੇ ਜਵਾਬ ਹੈ ਹੁਣ ਤੱਕ ਜਿਹੜੇ ਆ ਤਿੰਨ ਵਿਅਕਤੀ ਆਇਡੈਂਟੀਫਾਈ ਹੋਏ ਤਿੰਨਾਂ ਵਿਅਕਤੀਆਂ ਦਾ ਤੁਹਾਨੂੰ ਨਾਮ ਦੱਸ ਦਿੱਤਾ ਗਿਆ ਵਹੀਕਲ ਜਿਹੜੇ ਆ ਉਹ ਵੀ ਆਇਡੈਂਟੀਫਾਈ ਕਰ ਲਏ ਲੇਕਿਨ ਮੈਂ ਅਜੇ ਉਨੀ ਹੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗਾ ਜਿੰਨੀ ਕਿ ਮੇਰੀ ਤਫਤੀਸ਼ ਨੂੰ ਖਰਾਬ ਨਹੀਂ ਕਰ ਸਕੇ ਸਾਡੀ ਤਫਤੀਸ਼ ਜਿਹੜੀ ਚੱਲ ਰਹੀ ਹੈ ਅਸੀਂ ਉਹਦੇ ਸਬੰਧ ਵਿੱਚ ਜਿੰਨਾ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਉਹ ਤੁਹਾਡੇ ਨਾਲ ਕਰ ਦਿੱਤੀ ਗਈ ਹੈ ਉਸ ਤੋਂ ਫਰਦਰ ਜਿਹੜੇ ਵਿਅਕਤੀਆਂ ਦੇ ਨਾਮ ਅਸੀਂ ਹੋਰ ਅਸੀਂ ਆਇਡੈਂਟੀਫਾਈ ਕਰਾਂਗੇ ਜਾਂ ਫੜੇ ਜਾਣਗੇ ਤੁਹਾਨੂੰ ਇਮੀਡੀਐਟਲੀ ਦੱਸੇ ਜਾਣਗੇ ਸਰ ਹਰਿੰਦਰ ਸਿੰਘ ਜੀ ਨੂੰ ਵੀ ਅਰਾਈਵਲ ਕਰੋ ਤੋਂ ਮੰਨਿਆ ਪਈਓ ਇਸ ਹਿਸਾਬ ਨਾਲ ਆਪਾਂ ਮੰਨੀ ਹੈ ਜੇ ਗਾਇਦਾ ਕਿੱਦਾਂ ਪੁੰਚੇ ਰਹੀ ਕਰਦੇ ਕਿੱਦਾਂ ਪਤਾ ਲੱਗਾ ਉਹ ਉੱਥ ਹਿਊਮਨ ਇੰਟੈਲੀਜੈਂਸ ਟੈਕਨੀਕਲ ਸਰਵੇਲੈਂਸ ਸਾਰੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਥੈਂਕ ਯੂ